ਅੱਜਿਕਾ ਜੀ ਸਾਰਿਆਂ ਨੂੰ ਭਗਵੰਤ ਮਾਨ ਨੂੰ ਅੱਜ ਇਸ ਗੱਲ ਦਾ ਵੇਲ ਮਿਲ ਗਿਆ ਚਾਰ ਪੰਜ ਦਿਨਾਂ ਤੋਂ ਬਾਅਦ ਕਿ ਜਿਹੜੀ ਉਹਦੇ ਆਪ ਦੇ ਜ਼ਿਲ੍ਹੇ 'ਚ ਆਪ ਦੇ ਹਲਕੇ 'ਚ ਜਿਹੜੀਆਂ 21 ਤੋਂ ਵੱਧ ਦੁਖਦਾਈ ਜ਼ਹਿਰੀਲੀ ਸ਼ਰਾਬ ਪੀਣ ਨਾਲ ਇਹ ਮੌਤਾਂ ਹੋਈਆਂ ਨੇ ਅੱਜ ਉਹਨਾਂ ਦਾ ਪਤਾ ਲਾਣ ਵਾਸਤੇ ਇੱਕ ਸਟੇਜ ਮੈਨੇਜੂ ਉਥੇ ਰਚਿਆ ਗਿਆ ਜੋ ਲੋਕ ਦੱਸਦੇ ਆ ਕਿ ਉਥੇ ਕਰਫਿਊ ਟਾਈਪ ਸਿਚੁਏਸ਼ਨ ਪੁਲਿਸ ਨੇ ਛਾਉਣੀ ਵਧਾਈ ਸੀ ਹਜ਼ਾਰ ਤੋਂ ਵੱਧ ਪੁਲਸ ਵਾਲਾ ਲਾਇਆ ਔਰ ਲੋਕਾਂ ਨੂੰ ਉਹਨਾਂ ਦੇ ਪਰਿਵਾਰ ਮੈਂਬਰਾਂ ਨੂੰ ਪਹਿਲਾਂ ਉਥੇ ਜਾ ਕੇ ਪੁਲਿਸ ਨੇ ਤੇ ਪ੍ਰਸ਼ਾਸਨ ਨੇ ਟਿਊਟਰ ਕੀਤਾ ਉਹਨਾਂ ਨੂੰ ਕਿਹਾ ਗਿਆ ਕਿ ਜੇ ਤੁਹਾਨੂੰ ਮਦਦ ਚਾਹੀਦੀ ਹੈ ਤੇ ਭਾਈ ਕੋਈ ਗੱਲ ਗਲਤ ਮਲਤ ਨਾ ਕਰਿਓ ਨਹੀਂ ਤਾਂ ਤੁਹਾਡੀ ਮਦਦ ਨਹੀਂ ਮਿਲੂ ਤੁਹਾਨੂੰ ਔਰ ਦਬਾਅ ਬਣਾਇਆ ਗਿਆ ਕਿ ਤੁਸੀਂ ਅਸਲੀ ਗੱਲ ਸਾਹਮਣੇ ਨਹੀਂ ਰੱਖ ਸਕਦੇ ਚਲੋ ਅਸਲੀਅਤ ਦਾ ਕਿਹੜਾ ਸਰਕਾਰ ਤੋਂ ਲੁਕੀ ਹੈ ਕਿਉਂਕਿ ਇਹ ਸਰਕਾਰ ਜਿਹੜੀ ਬਦਲਾਪ ਦੇ ਨਉਤੇ ਔਰ ਇਸ ਗੱਲ ਤੇ ਆਈ ਸੀ ਕਿ ਅਸੀਂ ਨਸ਼ਾ ਕੋਰੀ ਇਹਦੇ ਖਿਲਾਫ ਕਾਰਵਾਈ ਕਰਾਂਗੇ ਬੰਦ ਕਰਾਂਗੇ ਅੱਜ ਸਭ ਤੋਂ ਵੱਡੀ ਸਰਪ੍ਰਸਤੀ ਲਿਕਰ ਮਾਫੀਆ ਰੇਟ ਮਾਫੀਆ ਸ਼ਰਾਬ ਮਾਫੀਆ ਨਸ਼ਾ ਮਾਫੀਆ ਇਤੇ ਭਗਵੰਤਬਾਨ ਦੀ ਸਰਕਾਰ ਦੀ ਦਿੱਲੀ ਜਾ ਕੇ ਅਰਵਿੰਦ ਕੇਜਰੀਵਾਲ ਜਿਹੜਾ ਸ਼ਰਾਬ ਘਟਾਲੇ ਚ ਬੰਦ ਹੈ ਉਹਦੇ ਲਈ ਤਾਂ ਧਰਮਾ ਮਾਰ ਰਹੇ ਆ ਮਗਰ ਇੱਥੇ ਜਿਹੜੀਆਂ ਡੈਥਾਂ ਹੋ ਗਈਆਂ ਉਹਨਾਂ ਲਈ ਸਮਾਂ ਨਹੀਂ ਸੀ ਭਗਵੰਤਬਾਨ ਜੀ ਯਾਦ ਕਰੋ ਇਹ ਗੱਲ ਮੈਂ ਪਹਿਲਾਂ ਵੀ ਬੜੀ ਵਾਰੀ ਕਰ ਚੁੱਕਾ ਹਾਂ ਔਰ ਮੈਂ ਵੀਡੀਓ ਵੀ ਸ਼ੇਅਰ ਕਰੂੰਗਾ ਕਾਂਗਰਸ ਵੇਲੇ ਵੀ ਇਹ ਚਾਹ ਕੋਈ ਇਨਸੀਡੈਂਟ ਤਰਨ ਤਰਨ ਸਾਬ ਤੇ ਅੰਮਰਚੋਲ ਸਾਬ ਆਪਰਿਆ ਸੀ ਉਦੋਂ ਤੁਸੀਂ ਗਏ ਸੀ ਔਰ ਤੁਸੀਂ ਕਿਹਾ ਸੀਗਾ ਜੀ ਕਿ ਇਹਦੀ ਸੀਬੀਆ ਇਨਕੁਆਇਰੀ ਹੋਵੇ ਮੰਤਰੀ ਰਿਜ਼ਾਈਨ ਕਰੇ ਤੇ ਭਾਈ ਇਹ ਤਾਂ ਜ਼ਿਲ੍ਹਾ ਵੀ ਤੁਹਾਡਾ ਹੋਮ ਡਿਸਟ੍ਰਿਕਟ ਹੈ ਤੁਹਾਡੀ ਕੌਨਸਟਿਟੈਂਸੀ ਆ ਤੁਹਾਡਾ ਹਲਕਾ ਹੈ ਘਰਪਾਲ ਚੀਮਾ ਸਾਹਿਬ ਦਾ ਹਲਕਾ ਹੈ ਦੋਵੇਂ ਬੋਸਟ 1 ਐਂਡ 2 ਇਨ ਦਾ ਕੈਬਿਨੇਟ ਉਹਨਾਂ ਦਾ ਜ਼ਿਲ੍ਹਾ ਹੋ ਗਿਆ ਔਰ ਉੱਤੇ ਜ਼ਹਿਰੀਲੀ ਸ਼ਰਾਬ ਵੇਚੀ ਹੋਰ ਥੋੜਾ ਜਾ ਕੇ ਅਮਨ अरोड़ा ਸਾਹਿਬ ਮੰਤਰੀ ਸਾਹਿਬ ਕਹਿੰਦੇ ਆ ਵੇਖੋ ਦਲਾਸਾ ਕੀ ਦਿੰਦੇ ਆ ਕਹਿੰਦਾ ਇਹ ਕਿਹੜਾ ਤੁਸੀਂ ਸ਼ਰਾਬ ਠੇਕੇ ਤੋਂ ਲਈਏ ਤੇ ਅੱਛਾ ਦੂਜੀ ਸ਼ਰਾਬ ਵਿਕਦੀ ਕਿਉਂ ਆ ਫਿਰ ਬਕਾਉਂਦਾ ਕੌਣ ਹੈ ਪੁਲਿਸ ਦੀ ਸਰਪ੍ਰਸਤੀ ਤੋਂ ਬਗੈਰ ਥੋੜੀ ਰਹਿਨਮਾਈ ਬਗੈਰ ਥੋੜੀ ਸਰਪ੍ਰਸਤੀ ਬਗੈਰ ਇਹ ਵਿਕ ਨਹੀਂ ਸਕਦੀ ਸੀ ਇਸ ਲਈ ਜੇ ਸ਼ਰਮ ਹੈ ਇਹਦੇ ਚ ਇੰਡੀਪੈਂਡੈਂਟ ਇਨਕੁਆਇਰੀ ਮਾਰਕ ਕਰੋ ਔਰ ਐਕਸਾਈਜ਼ ਮਿਨਿਸਟਰ ਔਰ ਉਹ ਜਿਹੜੇ ਖਜ਼ਾਨਾ ਮੰਤਰੀ ਨੇ ਉਹਨਾਂ ਦਾ ਅਸਤੀਫਾ ਲਓ ਔਰ ਦੇ ਸ਼ੁਡ ਬੀ ਬੁਕਡ ਫਾਰ ਦਾ ਮਰਡਰ ਆਫ ਥੀਸ 20 ਪੀਪਲ ਐਂਡ ਯੂ ਸ਼ੁਡ ਬੀ ਬੁਕ ਫਾਰ ਮਰਡਰ ਕਿਉਂਕਿ ਐਸਐਸਪੀ ਜ਼ਿਲ੍ਹਾ ਪ੍ਰਸ਼ਾਸਨ ਜੋ ਲਾ ਰਿਹਾ ਉਹ ਤੁਸੀਂ ਲਾ ਰਹੇ ਹੋ ਔਰ ਇਹ ਫੇਲੀਅਰ ਇਹ ਤੁਹਾਡਾ ਆਪਣਾ ਇਸ ਲਈ ਬਲੇਮ ਗੇਮ ਨਾ ਕਰੋ ਵਾਲੇ ਚਤਰ ਤੇ ਸਿਆਣੇ ਨਾ ਬਣੋ ਲੋਕ ਤੁਹਾਡੇ ਇਸ ਸਾਰੀ ਗੱਲ ਨੂੰ ਸਮਝ ਚੁੱਕਿਆ ਸੋ ਵੀ ਆਈ ਡਿਮਾਂਡ ਐਕਸ਼ਨ ਐਂਡ ਰਿਮੂਵ ਅਲੋਗ ਮੈਂ ਪਾਪਾ ਦੀ ਲੀਡਰਸ਼ਿਪ ਨੂੰ ਵੀ ਕਹਿਣਾ ਚਾਹਾਂਗਾ ਭਾਈ ਜਿਨ੍ਹਾਂ ਨੇ ਦਿੱਲੀ ਛਰਾਬ ਘਟਾਲੇ ਚ ਚੋਰੀ ਕੀਤੀ ਆ ਉਹਨਾਂ ਨੇ ਪੰਜਾਬ ਚ ਚੋਰੀ ਕੀਤੀ ਉੱਥੇ ਤਾਂ ਉਹ ਚੋਰ ਨੇ ਤੇ ਇੱਥੇ ਸਾਧ ਇਸ ਲਈ ਬਣਾਤੇ ਕਿਉਂਕਿ ਭਗਵੰਤ ਮਾ ਤੁਹਾਡੇ ਨਾਲ ਰਲ ਕੇ ਖੇਡ ਰਹੇ ਇਹ ਗੱਲ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ ਇਸ ਲਈ ਉਹੀ ਲੋਕ ਚੋਰੀ ਦਿੱਲੀ ਕਰਨ ਵਾਲੇ ਉਹ ਚੋਰ ਪੰਜਾਬ ਦੇ ਮਗਰ ਦਿੱਲੀ ਚ ਉਹ ਚੋਰ ਨੇ ਤੇ ਪੰਜਾਬ ਚ ਨਹੀਂ ਆ ਇਸ ਲਈ ਕਾਰਵਾਈ ਬਣਦੀ ਆ ਔਰ ਜਦ ਕਾਰਵਾਈ ਹੋਗੀ ਤੇ ਸਭ ਕੁਝ ਸਾਹਮਣੇ ਆਊਗਾ ਆਸ ਕਰੂੰਗਾ ਉਮੀਦ ਕਰੂੰਗਾ ਕਿ ਜਾਖੜ ਸਾਹਿਬ ਇਸ ਇਸ਼ੂ ਨੂੰ ਟੇਕ ਅਪ ਕਰਕੇ ਇਹਦੀ ਫਰੀ ਐਂਡ ਫੇਅਰ ਇਨਵੈਸਟੀਗੇਸ਼ਨ ਪੰਜਾਬ ਦੀ ਇਨਕੁਆਇਰੀ ਵੀ ਸੀਬੀਆਈ ਔਰ ਈਡੀ ਵੀ ਕਰਾਉਣ ਬਹੁਤ ਬਹੁਤ ਧੰਨਵਾਦ